ਲਓ ਜੀ ਬਾਈ ਜੀ, ਮਹਿਤਾਬ ਕੇ ਖੇਤ ਆ ਗਏ ਆਪਾਂ। ਆਹ ਫਿਰਦਾ ਮੁਗਲਾ, ਪਚਵੰਜਾ ਹੀ ਪਚਵੰਜਾ ਇਕੱਠੇ ਹੋ ਰਹੇ ਨੇਗੇ। ਤੇ ਉੱਧਰ ਹੈਗਾ ਬਾਈ ਇੱਕ ਅਰਜਨ ਤੇ ਇੱਕ ਪਚਵੰਜਾ ਬੀਜਣ ਵਾਲੇ। ਲਓ ਜੀ ਦੋਸਤੋ, ਆਪਣੀ ਨਾ ਰੇਹ ਥੁੜ ਗਈ ਸੀਗੀ, ਹੁਣ ਆਪਾਂ ਰੇਹ ਲੈ ਕੇ ਆਏ ਆ ਬਈ। ਅੱਜ ਮਹਿਤਾਬ ਤੇ ਮੱਖਣ ਤੇ ਕਣਕ ਬੀਜਣ ਲੱਗ ਰਹੇ ਆਗੇ। ਆ ਚੈੱਕ ਕਰ ਸਕਦੇ ਹੋ ਤੁਸੀਂ, ਚਾਰ ਗੱਟੇ ਮਿਲੇ ਨੇ ਬਾਈ, ਕੋਈ ਵੱਧ ਨਹੀਂ ਮਿਲਦੇ ਹੈਗੇ, ਬਸ ਚਾਰ ਕੀ ਮਿਲਦੇ ਨੇ, ਉਹ ਵੀ ਮਸਾਂ ਮਿਲੇ ਨੇ ਚਾਰ ਗੱਟੇ। ਬਾਕੀ ਬਣੇ ਰਹੋ ਬਲੌਗ ਨਾਲ, ਤੁਹਾਨੂੰ ਅੱਗੇ। ਲਓ ਬਾਈ ਜੀ, ਪਹਿਲਾ ਗੇੜਾ ਮਿੱਠੂ ਸਿੰਘ ਜੀ ਨਾਲ ਤੇ ਇੱਧਰ ਮੱਖਣ। ਕਰਤੀ ਸ਼ੁਰੂਆਤ ਬਾਈ ਜੱਟਾਂ ਨੇ ਕਣਕ ਬੀਜਣ ਦੀ। ਉਧਰ ਬਈ ਹਰਪਾਲ ਲੱਗ ਰਿਹਾ ਬੀ ਬੂ ਪਾਣ। ਬਾਕੀ ਇੱਧਰ ਤੁਹਾਨੂੰ ਦਿਖਾਉਣੇ ਆ ਬਾਈ ਜਿਹੜੇ ਮਾਲ ਪੱਤਾ ਖਾ ਕੇ ਆਉਂਦੇ ਨੇ ਤੜਕੀ। ਇਹ ਬਾਈ ਆਪਦਾ ਮਾਲ ਪੱਤਾ ਨਾ ਖਰਾ ਕਰਨ ਵਾਸਤੇ ਚਾਹ ਬਣਾਉਣ ਲੱਗ ਰਹੇ ਨੇ। ਜਾਉਣਾ ਦੇ ਛਿੰਦਾ ਜਾਉਣੇ ਦੋਵਾਂ ਨਾ ਕਰਦੀ, ਜੇ ਸੈਟਲਾਈਟ ਨੇ ਫੜ ਲਿਆ ਦੇਖ ਲਿਆ ਕਹਿ ਦੇਂਗੇ ਵੀ ਅੱਗ ਲਾ ਰੱਖੀ ਦਾ ਖੇਤ 'ਚ। ਹਾਂ ਜਾਉਣਾ ਬਣਿਆ ਹੋਇਆ ਬਈ ਅੱਜ ਗਏ ਯਾਰ, ਆਣ ਦੇਗਾ ਜਿਹੜਾ ਆਵੇ। ਗੇੜੇ ਚੋਬਰਾਂ ਨੇ ਬਈ ਚਾਰ ਲਾਏ ਐ। ਪਹਿਲਾਂ ਮੱਖਣ ਕਾ ਚਾਹ ਦਰੋ ਲੈ, ਚਾਹ ਪਿਆਓਗੇ।
ਨਾ ਉਹ ਖਾਣੀ ਹੈ।
ਹਾਂ, ਚਾਹ ਚਾਹ ਨਾਲ ਛਕਾਂਗੇ ਹੁਣੀ ਸਮਾਨ, ਫਿਰ ਬੀਜਾਂਗੇ ਦਸ ਬਾਰਾਂ ਕਿੱਲੇ ਵਿਚਾਰੇ। ਹੈ ਨਾ ਜਾਉਣੇ, ਕਹਿ ਕਿੱਲੇ ਬੀਜ ਦੇਗਾ ਅੱਜ?
ਯਾਰ ਸੱਤੂ ਕਿਰਪਾ ਨਾ ਹੋਈ ਜੇ ਵਧੀਆ।
ਲਓ ਜੀ ਬਾਈ ਜੀ, ਆਪਾਂ ਨਾ ਬੱਟਾਂ ਤੇ ਮਿੱਟੀ ਲਾ ਕੇ ਤੇ ਰੇਹ ਖੰਡਿਆ ਕੇ ਆਪਾਂ ਹੋ ਗਏ ਵਿਹਲੇ। ਆ ਹੁਣ ਬਾਈ ਬੀ ਪਾਉਣ ਲੱਗ ਰਿਹਾ ਹੈਗਾ ਜਾਉਣਾ ਬਾਈ। ਆਪਾਂ ਬੀਜ ਰਹੇ ਹਾਂ ਬਾਈ ਕੱਲੀ ਟੀ ਐਸ ਪੀ ਨਾਲ ਛਿਆਲੀ ਪਰਸੈਂਟ ਨਾਲ, ਤੇ ਡੀ ਏ ਪੀ ਅਠਾਰਾਂ ਛਿਆਲੀ ਹੁੰਦੀ ਆ, ਉਹ ਮਿਲੀ ਨਹੀਂ ਬਾਈ ਆਪਾਂ ਨੂੰ। ਬਲੈਕ ਚੱਲ ਰਹੀ ਹੈ ਡੀ ਏ ਪੀ ਦੀ ਪੂਰੀ, ਤੇ ਮੱਖਣ ਨੂੰ ਕੱਲੀ ਆਹੀ ਮਿਲੀ ਹੈ ਬਾਈ ਛਿਆਲੀ ਪਰਸੈਂਟ ਵਾਲੀ। ਆ ਲੱਗ ਰਿਹਾ ਬਾਈ ਚਾਰ ਕਿੱਲਿਆਂ ਦਾ ਪਟਾ ਹੈ ਸਿੱਧਾ ਸਿੱਧਾ। ਇੱਕ ਉਧਰ ਲੱਗ ਰਿਹਾ ਹੈਗਾ। ਕਿਆ ਜਾਣੇ ਕਿੰਨੀ ਰੇਹ ਖੰਡਾਈ ਹੈ?
ਡੀਏਪੀ ਹੈਗੀ ਐ, ਇਹਦਾ ਐਕਸਪੈਰੀਮੈਂਟ ਕਰਕੇ ਦੇਖਾਂ, ਘਰੇ ਪਈ ਐ।
ਡੀਏਪੀ ਮਿਲ ਰਹੀ ਹੈ ਬਾਈ ਇਹਨੂੰ। ਇਹ ਕਹਿੰਦਾ ਕਹਿੰਦਾ ਕਿ ਇਹ ਚਾਰ ਕਿੱਲੇ ਕਹਿੰਦਾ ਇਹਦੇ ਨਾਲ ਹੀ ਬੀਜਣੇ ਨੇ, ਵੀ ਦੇਖਾਂਗੇ ਫਿਰ ਅਗਲੀ ਵਾਰੀ ਵੀ ਕਿਸੇ ਕਣੀ ਦੇਖਣ ਦੀ ਲੋੜ ਨਹੀਂ ਹੈਗੀ, ਆਪਦਾ ਟੀ ਐਸ ਪੀ ਚੱਕ ਲਿਆ ਕਰਾਂਗੇ।
ਹੂੰ ਹਾਂ ਯਾਰ, ਐਕਸਪੈਰੀਮੈਂਟ ਕਰ ਰਹੇ ਆਪਾਂ ਇਹਦੀ।
ਹੈ ਮੱਖਣ? ਮਿੱਠੂ ਕੇ ਲਾ ਮੈਂ ਰਿਹਾ
ਦਵਾਈ ਸੀ ਇਹ ਦੁਕਾਨਾਂ ਲੈ ਰੱਖੀ ਨੇ।
ਆ ਦੇਖ ਲਓ ਬਾਈ, ਮਿੱਠੂ ਵੀ ਤੰਗ ਕਰ ਰਿਹਾ, ਕਹਿੰਦਾ ਦਵਾਈ ਸੀ ਇਹ, ਕਹਿੰਦਾ ਉਹੀ ਲਾਈ ਜਾਂਦੇ ਉਹਦੇ।
ਹੋਰ ਲੈ
ਫਾਇਦਾ ਕੋਈ ਇਸਕਾ ਮਿੱਠੂ ਹੈ? ਹਾਂ ਬਾਈ ਦੱਸੋ ਤੇ ਇਹ ਦਵਾਈ ਕਿਹੜਾ ਕਿਹੜਾ ਲਾਉਂਦਾ ਹੁੰਦਾ ਤੇ ਇਹਦਾ ਕੀ ਫਾਇਦਾ ਹੈਗਾ?
ਇਹਨੂੰ ਫਾਨਾ ਕਹਿੰਦੇ ਨੇ ਬਈ, ਕੋਈ ਗੱਲ ਵੀ ਨਹੀਂ ਮੰਨਦਾ ਹੈਗਾ ਬੰਦਾ ਆ। ਇਹਨੂੰ ਕੀ ਹੈ ਵੀ ਇੱਧਰ ਕਰ ਲੈ ਮਾੜਾ ਸੁਪਰ ਸੀਡਰ, ਚਾਰ ਚਾਰ ਉਂਗਲਾਂ ਪੈੜਾ ਵੱਧ ਛੱਡਣ ਲੈ ਰਿਹਾ, ਮੰਨਦਾ ਨਹੀਂ ਹੈਗਾ, ਇੱਕ ਗੇੜੇ ਵੱਧ ਗਾ ਮਾਰਾ।
ਰੌਲਾ ਪੈ ਰਿਹਾ ਬਾਈ ਸੁਪਰ ਸੀਡਰ ਪਿੱਛੇ।
ਰਾਹ ਬਣ ਰਹੀ ਹੈ।
ਐਂਡਾ ਵਾਲਾ ਆਇਆ।
ਲਓ ਜੀ ਬਾਈ ਜੀ, ਅਗਲਾ ਕਹਿ ਦਿੰਦਾ ਬਾਈ ਤੁਸੀਂ ਖੇਤੀ ਕਰਦੇ ਹੋ, ਕੋਈ ਹੋਰ ਕੰਮ ਕਰ ਲਓ, ਆਹ ਰੌਣਕ ਮਿਲੂ ਕਿਤੇ ਬਾਈ? ਆਹ ਦੇਖੋ, ਆ ਬੈਠੀ ਹੈ ਸੰਗਤ ਸਜੀ ਸਾਰੀ, ਦੁਪਹਿਰੇ ਨੂੰ ਚਾਹ ਨਾਲ ਰੋਟੀਆਂ ਪਾਈ, ਐ ਲੱਗਦਾ ਜਿਵੇਂ ਕਿਤੇ ਬਾਪੀ ਜੇ ਪੂਜਾ ਨੂੰ ਵੀ ਮਾਤ ਪਾਉਂਦੀ ਐ ਰੋਟੀ ਦੁਪਹਿਰੇ ਵਾਲੀ। ਦੇਖ ਲਓ ਜਿਹੜੇ ਜਿਹੜੇ ਬਾਈ ਬਾਹਰ ਗਏ ਹੋਏ ਨਾ ਬਾਈ, ਬਈ ਸਾਰੇ ਮਿਸ ਕਰੇ ਆ ਚੀਜ਼ਾਂ ਨੂੰ, ਖਾਸ ਕਰਕੇ ਸਾਡੇ ਵਾਲੇ ਮਿੱਤਰ ਬੇਲੀ ਜਿਹੜੇ ਜਿਹੜੇ ਗਏ ਹੋਏ ਨੇ, ਕਿ ਜਦੋਂ ਇਹ ਵੀਡੀਓ ਦੇਖਣਗੇ ਨਾ ਉਹਨਾਂ ਨੂੰ ਯਾਦ ਆਊਗਾ ਵੀ ਯਾਰ ਆਪਾਂ ਹੀ ਬੈਠਦੇ ਹੁੰਦੇ ਸੀ ਨਾ। ਹੁਣ ਸ਼ਿਫਟਾਂ ਨੇ ਖਾ ਲਏ ਬਾਈ ਸਾਰੇ। ਆਹ ਦੇਖੋ, ਇਦਾਂ ਦੀ ਰੌਣਕ ਮਿਲੂ ਕਿਤੇ? ਇੱਕ ਪ੍ਰਧਾਨ ਆਪਣਾ ਉਹ ਫਿਰਦਾ ਹੈ।
ਸਾਰੀ ਉਮਰ ਹੋ ਗਈ ਮੈਂ ਫਰੀ ਕੀ ਚਾਹ ਪੀਵੇ ਨਾ ਰੋਟੀਆਂ ਲੈ ਕੇ ਆਵੇ ਕਰੋ ਨਾ ਚਾਹ ਗੁੜ ਲੈ ਕੇ ਆਵੇ ਹੈ।
ਕਰ ਗੋਦੂ ਗੋਦੂ ਸਰੀ ਕਰ।
ਲੋਕ ਸੇਵਾ ਮੈਂ ਚਾਹ ਪਾਣੀ ਨੂੰ।
ਆਹ ਦੇਖ ਲਓ ਬਈ, ਆ ਪ੍ਰਧਾਨ ਨੂੰ ਕਹੀ ਜਾਂ ਮੈਂ ਕਹਿੰਦੇ ਵਿਚਾਰਾ ਚਾਹ ਘੁੜ ਨਹੀਂ ਲੈ ਕੇ ਆਂਦਾ, ਕਹੇ ਸਾਲ ਹੋ ਗਿਆ।
ਨਾ ਨਾ,
ਹੁਣ ਪ੍ਰਧਾਨ ਨਹੀਂ ਬਾਈ ਬੈਠਾ, ਪ੍ਰਧਾਨ ਕਰੀ ਪ੍ਰਮੂ।
ਜਿੱਦੇ ਗਵਾਂਢੀ ਖੇਤ ਕਾ ਆਪਣਾ ਜਦੋਂ ਆਵੇ ਆਣ ਲੱਗਾ ਖੇਤ ਆ ਰਿਹਾ, ਉਦੋਂ ਇਹ ਚੱਕਰ ਇਹਦਾ ਬਈ ਨਾ ਬਸ ਉਰੇ ਆ ਕੰਮ ਸਰਨ ਮਰਨ ਵੱਧ ਕਰਿਆ ਆਪਕੇ ਖੇਤ ਮੇ ਜਾਂਦੇ।
ਆਹ ਦੇਖ ਲਓ ਬਈ, ਐ ਯਾਰ ਮਿਲੂ ਕਿਤੇ ਬਾਹਰਲੇ ਮੁਲਕਾਂ 'ਚ ਹੈ ਵੀ ਲੋਕ ਇੰਨਾ ਮਨੋਰੰਜਨ ਕਰਦੇ ਨੇ।
ਖਰਾਬ ਹੈ ਹੋਰ ਚੰਗੇ ਵਧੀਆ ਹੋਰ। ਹਾਂ, ਪੈਗ ਧੜਕੀ ਲਾ ਲਿਆ। ਔਰ ਦੂਜਾ
ਜੌਣੇ ਨੇ ਚਾਹ ਬਣਾਈ ਹੈ ਬਈ ਰੰਗ ਪਾ ਕੇ, ਲਾਲ ਰੰਗ ਦੇਖੋ।
ਨਾ ਗੁੜ ਪਾਇਆ ਥੋੜਾ।
ਹਾਂ, ਉਹ ਤਾਂ ਮੈਨੂੰ ਪਤਾ ਵੀ ਗੁੜ ਪਾਇਆ।
ਆਣਾ ਬਿਰਛੂ ਤੂੰ ਕਹਿੰਦਾ ਨਾਲੇ ਕਹਿੰਦਾ ਆ ਚੱਕ ਬਿਰਛੂ ਦਾ ਵੀ ਕਹਦੀ ਆ ਛੋਟੇ ਭਾਈ ਨੇ ਚੱਕ।
ਆਹ ਦੇਖੋ ਬਾਈ, ਮੰਨ ਰਹੇ ਨੇ ਸਾਰੇ ਮੱਖਣ ਲੰਗਰੀ
ਬਈ ਨੌ ਵਜੇ ਚੱਲੇ।
ਖਾ ਲੈ
ਰੋਟੀਆਂ ਨਾ ਘੱਟ ਰਹਿ ਜਾਣ ਕਿਸੇ ਨੂੰ।
ਆ ਰੋਟੀਆਂ ਵਾਧੂ ਬਈ।
ਚਟਨੀ ਬਹੁਤ ਵਧੀਆ ਬਾਈ।
ਪੀਜ਼ੇ ਬਰਗਰਾਂ ਨੂੰ ਵੀ ਫੇਲ ਕਰਦੀ ਹੈ ਬਾਈ।
ਦੇਖੀ ਤੂੰ।
ਪੁੱਛ ਲੈ ਬਾਈ ਨੂੰ, ਪੰਜ ਸੱਤ ਰੋਟੀਆਂ ਲੈ ਗਿਆ।
ਚੱਕ ਧਰ ਲਈ। ਰੋਟੀਆਂ ਕਰਦੇ ਪੁੱਛ ਲੈ ਬਾਈ,
ਬਾਈ ਚਾਰ ਚਾਰ ਕੱਪ ਚਾਹ ਦੇ ਪੀ ਗਏ, ਹੁਣ ਦੁਬਾਰੇ ਲੱਗੇ ਨੇ ਬੀਜਣ ਮੁੰਡੇ। ਬਈ ਜ਼ਿਮੀਦਾਰ ਕਹਿੰਦੇ ਆ ਨਾ ਵੀ ਮੈਂ ਦੋ ਬੋਰੀਆਂ ਪਾਉਂ, ਤਿੰਨ ਬੋਰੀਆਂ ਪਾਉਂ ਯੂਰੀਏ ਦੀਆਂ, ਆਹ ਲੱਗ ਰਿਹਾ। ਆ ਦੇਖ ਲਓ, ਹੋਰ ਲੈ ਗਿਆ ਲੈ, ਰੱਜਦੀ ਨਹੀਂ ਹੈਗਾ ਪਤਾ ਨਹੀਂ ਤੜਕੀ ਕਾ ਮੰਡ ਰਹੇ। ਲਓ ਜੀ ਬਾਈ ਜੀ, ਕਣਕ ਜਿਹੜੀ ਬੀਜਣ ਲੱਗ ਰਹੇ ਆ, ਬਸ ਇੱਥੋਂ ਰਹਿ ਗਿਆ ਬਾਈ ਕਿੱਲਾ ਕੁ ਮੰਨ ਲਓ, ਇਹ ਰਹਿ ਗਿਆ, ਦੋ ਕਿੱਲੇ ਪਰਾਂ ਨੇਗੇ। ਅਸੀਂ ਲਾ ਕੇ ਆਏ ਆ ਬੱਟਾਂ ਤੇ ਮਿੱਟੀ ਬਾਈ, ਨਾਲ ਸੀਗਾ ਜਾਉਣਾ, ਇੱਕ ਆਪਾਂ ਸੀਗੇ ਤੇ ਉਧਰ ਮੁਗਲਾ ਵੀ ਸੁਭਾਗਾ ਮਾਰ ਕੇ ਆ ਗਿਆ, ਟਰਾਲੀ ਪਾਣ ਲੱਗ ਰਿਹਾ, ਦੂਜੇ ਖੇਤ 'ਚ ਲੈ ਕੇ ਜਾਊਗਾ ਜਿਹੜਾ ਉਸ ਸਾਈਡ ਹੈਗਾ। ਇਧਰ ਆਪਣਾ ਪ੍ਰਧਾਨ ਫਿਰਦਾ ਹੈ ਯਾਰ, ਮਾਰਨ ਲੱਗ ਰਿਹਾ ਬਾਈ ਆਪਕਾ ਬਾਹਨ। ਕਿਆ ਪ੍ਰਧਾਨ, ਕਿੰਨਾ ਕੁ ਰਹਿ ਗਿਆ?
ਲਓ ਵੀ ਮਿੱਤਰੋ, ਜਵਾਕ ਸਾਡਾ ਅਮਰੂਦ ਲੱਗ ਰਿਹਾ ਬਾਈ ਤੋੜਨਾ।
ਅੱਛਾ।
ਸਵੇਰੇ ਤੋਂ ਲੈ ਕੇ ਬਾਈ ਹੁਣ ਤੱਕ ਇਹ ਦਸ ਬਾਰਾਂ ਅਮਰੂਦ ਖਾ ਚੁੱਕਿਆ ਹੈਗਾ, ਪੰਜ ਚਾਰ ਹੋਰ ਖਾ ਜੂਗਾ ਹੁਣ। ਛੱਡ ਦੇ ਕਿਉਂ ਕੱਚੇ ਤੋੜੀ ਜੇ। ਲਓ ਜੀ ਬਾਈ, ਇਹਦੇ ਨਾਲ ਹੀ ਆਪਣਾ ਬਲੌਗ ਹੁੰਦਾ ਸਮਾਪਤ। ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਮਿਲਦੇ ਹਾਂ ਨਵੇਂ ਬਲੌਗ 'ਚ ਦੋਸਤੋ।